ਵੱਛੀ ਮਗਰ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 4 ਨਗ ਆ ਜੀ, ਜਿਨ੍ਹਾਂ ਚੋਂ ਇੱਕ ਸੂਇਆ ਸਵਾਇਆ ਨਗ ਆ ਤੇ 3 ਗੱਭਣ ਆ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹੂਗਾ ਜੀ। ਆਜੋ ਜੀ। ਇੱਕ ਸਪੈਸ਼ਲ ਬੇਨਤੀ ਆ ਬਈ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ। ਨਾਮ ਲਾਲੀ ਬਾਈ, ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਬਾਈ। ਮੋਬਾਈਲ ਨੰਬਰ 8198855080 ਆ। ਚੜੈਕ ਤੇ ਘੋਲਗੇ ਦੇ ਵਿਚਾਲੇ ਨਹਿਰਾਂ ਦੇ ਆਪਣਾ ਘਰ ਆ ਬਾਈ।
ਠੀਕ ਹੈ ਵੀਰੇ, 4 ਨਗ ਆ ਜੀ ਅੱਜ।
ਹਾਂਜੀ ਹਾਂਜੀ ਵੀਰੇ, ਚਾਰ ਆ
ਆ ਡੱਬੀ ਬੈਣ ਤੋਂ ਸ਼ੁਰੂ ਕਰਦੇ। ਸੂਆ ਕਿੰਨਾ ਜੀ ਇਹਦਾ,
ਬਾਈ। ਰੀਨਲ ਦੂਜੇ ਸੂਏ, ਮੂੰਹ ਛੇ ਦੰਦ।
ਕਦੋਂ ਸੂਈ ਹੈ ਜੀ ਇਹ?
ਇਹ ਸੂਈ ਆ ਰਾਤ 12-1 ਦਾ ਟਾਈਮ ਸੀਗਾ, ਜੇਰ ਪੈ ਗਈ ਆ, ਬੱਠਲ 'ਚ ਪਈ ਰੇੜੀ 'ਚ, ਆਪਾਂ ਵਿਖਾ ਦਿੰਨੇ ਆ।
ਠੀਕ ਹੈ ਜੀ, ਠੀਕ ਹੈ ਜੀ।
ਮਗਰ ਵੱਛੀ ਆ, ਵੱਛੀ ਦਾ ਬਾਈ ਆ ਜੋੜਾ ਇੱਕੋ ਘਰੋਂ ਆਇਆ।
ਜਾਤ ਬਾਲੀ ਆ ਬੱਚੀ ਦੀ ਹਨਾ।
ਮੈਂ ਤੈਨੂੰ ਦੱਸ ਨਹੀਂ ਲੱਗਿਆ ਸੀ ਬਾਈ। ਉਹ ਕਹਿੰਦਾ ਵੀ ਅਸੀਂ ਸੀਮਨ ਸਪੈਸ਼ਲ ਲਵਾਇਆ ਸੀ, ਪਰ ਕਹਿੰਦਾ ਵੀ ਸਾਡਾ ਮੁੰਡਾ ਡਿਪਰੈਸ਼ਨ 'ਚ ਆ, ਵੀ ਬੋਲਣੋਂ ਬਾਲਣੋਂ ਹਟ ਗਿਆ, ਕਹਿੰਦਾ ਅਸੀਂ ਤਾਂ ਹੀ ਪਸ਼ੂ ਵੇਚੇ ਆ।
ਹੂੰ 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 ਹੂੰ
ਆ ਜੋੜਾ ਇੱਕੋ ਘਰੋਂ ਲਿਆ, ਪਹਿਲੇ ਸੂਏ ਬੈਠ ਨੇ 19 ਕਿਲੋ ਦੁੱਧ ਚਵਾਇਆ ਵਾ।
ਠੀਕ ਆ,
ਹਾਂ, ਮਡੀਰਾਂ ਪਿੰਡ ਤੋਂ ਆਈਆਂ ਦੋਨੇ ਬਾਈ। ਨੰਬਰ ਦੇ ਦਾਂਗੇ, ਬੰਦੇ ਦਾ ਐਡਰੈਸ ਦੇ ਦਾਂਗੇ।
ਠੀਕ ਆ। ਤੇ
ਬੈਠ ਦਾ ਕੋਈ ਐ ਨਹੀਂਗਾ, ਆਪਾਂ ਕੱਲ ਪਰਸੋਂ ਵੀਡੀਓ ਪਾਈ ਆ, ਜੇ ਆਪਾਂ ਨਹੀਂ ਚੋਈ ਸੀ ਤਾਂ ਨਹੀਂ ਹੀ ਕਿਹਾ ਸੀ ਬਰਾੜਾ। ਸਿੰਘਾਂ ਵਾਲੀ ਜਰਸੀ ਦੀ ਵੀਡੀਓ ਪਾਈ ਸੀ ਆਪਾਂ।
ਹੂੰ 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 ਹੂੰ
ਤੂੰ ਮੈਨੂੰ ਪੁੱਛਿਆ ਵੀ ਦੁੱਧ ਚੋਇਆ, ਮੈਂ ਕਿਹਾ ਵੀ ਨਹੀਂ ਚੋਇਆ ਬਾਈ, ਹੱਥ ਵੀ ਨਹੀਂ ਲਾਇਆ।
ਠੀਕ ਆ,
ਸਵਾ 3.75 ਕਿਲੋ ਦੁੱਧ ਕੱਢਿਆ ਵਾ 4 ਵਜੇ। ਮੈਂ ਤਾਂ ਚੋਤੀ, ਮੈਂ ਕਿਹਾ ਜੇਰ ਸੌਖੀ ਪੈ ਜੂ, ਉਦੋਂ ਪਹਿਲਾਂ ਜੇਰ ਨਹੀਂ ਪਈ ਸੀ।
ਠੀਕ ਆ ਜੀ।
ਠੀਕ ਆ, ਜਦੋਂ ਚੁਆਈ ਹੋ ਜੇ, ਪਸ਼ੂ ਰੈਲਾ ਹੋ ਜਦੋਂ ਜੇਰ ਪੈ ਜਾਂਦੀ।
ਜੇਰ ਪੈ ਜਾਂਦੀ ਹੈ।
ਹਾਂ, ਹੁਣ ਆਪਦੀ ਭੈਣ ਭਰਾ ਸਮਝਣਾ ਲੈਣ ਵੀ 19 ਤੋਂ ਵੱਧ ਚੋਣਾ ਕਿ 19 ਤੋਂ ਘੱਟ ਚੋਣਾ, ਉਹ ਬਈ ਦੁੱਧ ਦੇਣਾ ਸੇਵਾ ਨਾਲ।
ਹੂੰ ਹੂੰ
ਪਰ ਕੋਈ ਛੋਟੀ ਤੇ ਲਿੱਸੀ ਸਮਝ ਕੇ ਨਾ ਆਵੇ, ਮਗਰ ਦੂਜੀ ਵੈੜ ਵੱਛੀ ਤਿਆਰ ਆ, ਸਮਝ ਲਾ ਹੋਰ ਦੋ ਸਾਲਾਂ।
ਹੂੰ ਉਹਨੇ ਦੀ ਆਪ ਆ, ਉਹਨੇ ਦੀ ਮਗਰ ਵੱਛੀ ਤਿਆਰ ਆ ਜੀ।
ਹਾਂਜੀ ਬਾਈ,
ਇਹ ਤਾਂ ਗੱਲ ਹੈਗੀ ਆ, ਜੇਰ ਕੰਪਲੀਟ ਪੈ ਗਈ ਆ। ਬਾਈ ਦੀ ਗੱਲ ਸਹੀ ਆ ਬਈ, ਆਪਾਂ ਪਰਸੋਂ ਵੀਡੀਓ ਪਾਈ ਸੀ, ਉਹ ਬਾਈ ਕਹਿੰਦਾ ਆਪਾਂ ਹੱਥ ਵੀ ਨਹੀਂ ਲਾਇਆ ਸੀ ਉਹਦਾ, ਤੇ ਇਹਦਾ ਜੇ ਚੋਇਆ ਤਾਂ ਆਪਾਂ ਚੋਇਆ ਕਵਾਂਗੇ ਜੀ। 3.75 ਕਿਲੋ ਬਾਈ ਦੱਸਦਾ ਕਿ ਬੌਲੀ ਆਪਾਂ ਕੱਢਤੀ ਆ। 19 ਕਿਲੋ ਪਿਛਲੇ ਸੂਏ ਦਾ ਰਿਕਾਰਡ ਆ। ਐਤਕੀ ਯਾਰ ਤੁਹਾਡੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਜਿੰਨਾ ਮਰਜ਼ੀ ਚੋਲੇ।
ਠੰਡੀ ਸੀਲ ਆ ਬਾਈ, ਜਿਵੇਂ ਮਰਜ਼ੀ ਕੋਈ ਬਹਿ ਜੇ।
ਟੌਪ ਦਾ ਥਣ, ਹੱਥੀ ਚਵਾਈ ਵਾਲਾ, ਫੋਟ ਨਹੀਂ ਸ਼ਾਂਖ ਨਹੀਂ ਕੋਈ ਜੀ। ਚੰਗੀ ਵਹਿੜ ਆ, ਇੱਕ ਨਗ ਨਾ ਇੱਕ ਨਗ ਤੁਹਾਨੂੰ ਵੀਰੇ ਮਿਲ ਜਾਣਾ ਫ੍ਰੀ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੋੜ ਸ਼ੰਖ ਭੋਰਾ ਵੀ ਨਹੀਂ ਵੀਰੇ।
ਹੁਣ
ਸਮਝਾ ਤੁਹਾਡੀ ਸੇਵਾ ਤੁਹਾਡੀ ਆ ਵੀਰੇ ਬਈ ਅਸੀਂ ਕਿੰਨਾ ਦੁੱਧ ਚੋ ਸਕਦੇ ਆ ਜੀ, ਘੱਟ ਚੋਣਾ ਵੱਧ ਚੋਣਾ ਉਹ ਤੁਹਾਡੀ ਸੇਵਾ ਦੇ ਸਿਰ ਤੇ ਆ।
ਬਾਈ ਚੰਗੀ ਚੰਗੀ ਸੇਵਾ ਵਾਲੇ ਦੇ ਘਰੇ ਉੱਠ ਗਈ ਨਾ ਵੈੜ, ਹੋ ਸਕਦਾ ਵੀ 22-23 ਕਿਲੋ ਦੁੱਧ ਕੱਢ ਜੇ, ਪਰ ਉਹੀ ਗੱਲ ਆ ਵੀ ਕੱਢਣਾ ਸੇਵਾ ਨਾ, ਆਪਾਂ ਨਾ ਦੁੱਧ ਦੀ ਕਦੇ ਗਾਰੰਟੀ ਦਿੱਤੀ ਆ ਨਾ ਦੇਣੀ ਆ ਬਾਈ।
ਹੂੰ ਹੂੰ ਠੀਕ ਆ। ਹੂੰ
ਸਿੱਧੀ ਗੱਲ ਆ, ਮੁੜ ਕੇ ਅਗਲਾ ਪੱਠੇ ਨਹੀਂ ਪਾਉਂਦਾ, ਫੋਨ ਲਾਈ ਜਾਂਦਾ ਬਾਈ।
ਜਾਇਜ਼ ਡਿਮਾਂਡ।
ਮੁੱਲ ਨਹੀਂ ਕਰਨਾ ਬਰਾੜਾ, ਆਪਣਾ ਲੈਣ ਦੇਣ ਹੀ ਹੁੰਦਾ। ਜਮਾ ਜੈਸ ਨੂੰ 100 ਰੁਪਿਆ ਛੋੜ ਕਰਨੀ ਆ 65,000 ਦੀ ਬਾਈ।
ਹੋ ਜੂ ਮਾੜਾ ਮੋਟਾ।
ਬਸ ਛੋੜ ਕਰ ਤੈਨੂੰ ਮੈਂ ਦੱਸਤਾ ਬਾਈ ਐਵੇਂ।
ਛੋੜ ਹੀ ਹੋਣੀ ਆ।
ਹਾਂ, ਹੋਰ ਕਿਸੇ ਦੇ ਘਰੇ ਆ ਜੋੜਾ ਹੁੰਦਾ ਨਾ, ਅਗਲੇ ਨੇ ਬਾਈ ਮੁੱਲ ਕਰਨਾ ਹੀ 75 75,000, ਕਿਉਂਕਿ ਆਪਣਾ ਆਦਤ ਹੀ ਆ।
ਠੀਕ ਆ। ਸਹੀ ਗੱਲ ਹੈ ਜੀ, ਮਾਰਜਨ ਥੋੜਾ ਹੁੰਦਾ ਜੀ।
ਹਾਂ, ਵੀ 2000 2500 ਵਾਲੀ ਗੇਮ ਹੀ ਆ
ਠੀਕ ਆ। 65,000 ਰੁਪਏ ਚ 100 ਰੁਪਿਆ ਛੋੜ ਹੋ ਜਾਊਗਾ, ਬੱਚਾ ਮਗਰ ਪੂਰਾ ਟੌਪ ਦਾ। ਜਿਹੜਾ 2 ਨੰਬਰ ਨਾਗ ਆ, ਇਹਦਾ ਸੂਆ ਕਿੰਨਾ ਜੀ?
ਬਾਈ। ਉਹਨਾਂ ਨੇ ਦੂਜੇ ਹੀ ਕਿਹਾ, ਕੋਈ ਭੈਣ ਭਰਾ ਦੂਜਾ ਮੰਨ ਲੇ, ਤੀਜਾ ਮੰਨ ਲੇ, ਹੈ ਰੀਜਨਲ ਦੂਜੇ ਹੀ ਆ।
ਠੀਕ ਆ।
ਠੀਕ ਆ। ਕਈ ਵਾਰ ਪਸ਼ੂ ਦੀ ਸੇਵਾ ਘੱਟ ਹੁੰਦੀ ਆ, ਖਾਂਦਾ ਪੀਂਦਾ ਕੋ ਪਸ਼ੂ ਕਈ ਵਾਰ ਘੱਟ ਹੁੰਦੇ ਆ, ਉਦੋਂ ਡੱਕ ਦਿੰਦੇ ਆ, ਪਰ ਰੀਜਨਲ ਦੂਆ ਦੂਜਾ ਹੀ ਆ।
ਹਾਂ। ਹੂੰ ਹੂੰ
ਦੋਵੇਂ ਇੱਕੋ ਘਰੋਂ ਆਈਆਂ ਕਰਕੇ ਆਪਾਂ ਗਾਰੰਟੀ ਵੀ ਦੇ ਦਾਂਗੇ ਇਹ ਚੀਜ਼ ਦੀ ਵੀ ਸੂਆ ਦੂਜਾ ਹੀ ਆ ਬਾਈ।
ਠੀਕ ਆ।
ਹਾਂ, ਇਹਦਾ ਬਾਈ ਉਹਨਾਂ ਨੇ ਕਿਹਾ ਵੀ ਅਸੀਂ 23 ਕਿਲੋ ਦੁੱਧ ਚੋਇਆ ਵਾ।
ਅੱਛਾ,
ਕਾਲੇ ਰੰਗ ਦੀ ਜਰਸੀ ਆ, 6 ਦਿਨ ਪਏ ਆ ਬੈਠਦੇ ਹਜੇ।
ਹਜੇ ਡੇਟ ਮੁਤਾਬਕ।
ਹਾਂ ਪੂਰੇ ਬਾਈ, ਇੱਕ ਦਿਨ ਪਿਛਲੀ ਵਾਰ ਉੱਤੇ ਲਿਆ ਉਹ ਕਹਿੰਦੇ, ਉਸ ਹਿਸਾਬ ਨਾਲ ਹਫਤਾ ਪਿਆ।
ਠੀਕ ਆ। ਠੀਕ ਆ।
ਉਹਨਾਂ ਨੇ 23 ਕਹਿਤਾ ਬਾਈ ਚੋਣ ਵਾਲਿਆਂ ਨੇ, ਆਪਾਂ 20 ਮੰਨ ਕੇ ਲਈ ਆ, ਭੈਣ ਭਰਾ ਉਹਦੀ ਸਮਝ ਨਾ ਲੈਣ।
ਠੀਕ ਆ ਜੀ।
ਹਾਂ, ਵੀ ਕਿੰਨਾ ਚੋ ਸਕਦੇ ਆ।
ਥਣਾ ਦੀ ਭਾਰ ਪਿੱਛੇ ਦੀ।
ਫੁੱਲ ਗਾਰੰਟੀ ਆ ਬਾਈ, ਉਹਦੀ ਜੇਰ ਵੀ ਵਿਖਾ ਦੀ ਆ, ਉਹ ਪਈ ਆ, ਕਈ ਵਾਰ ਅਗਲਾ ਕਹਿੰਦਾ ਵਿਖਾਈ ਨਹੀਂ।
ਠੀਕ ਆ, ਆਪਾਂ ਜੇਰ ਚੈੱਕ ਕਰਾ ਦਿੰਦੇ ਆ 1 ਨੰਬਰ ਦੀ ਜੀ।
ਹਾਂ,
ਠੀਕ ਹੈ ਜੀ, ਤੋਰ ਦਿਓ ਜੀ। 6 ਦਿਨ ਪਏ ਆ ਡੇਟ ਮੁਤਾਬਕ। ਮਾਲਕਾਂ ਨੇ ਤਾਂ ਦੱਸਿਆ ਕਿ 23 ਕਿਲੋ ਸਾਡਾ ਚੋਇਆ ਵਾ। ਤੁਸੀਂ ਸੇਵਾ ਦੇ ਸਿਰ ਤੇ, ਆਪਦੀ ਸਾਂਭ ਸੰਭਾਲ ਦੇ ਸਿਰ ਤੇ।
ਉਹਦਾ ਸੀਮਨ ਵੀ ਮੁੰਡੇ ਨੂੰ ਪਤਾ ਸੀਗਾ, ਮੁੰਡਾ ਡਿਪਰੈਸ਼ਨ 'ਚ ਕਰਕੇ ਉਹ ਕਹਿੰਦਾ, ਬਾਪੂ ਕਹਿੰਦਾ ਵੀ ਹੁਣ ਮੈਨੂੰ ਪਤਾ ਨਹੀਂ ਪੁੱਤ, ਪਰ ਭਰਾਏ ਬਹੁਤ ਚੰਗੇ ਆ, ਇਹਦੇ ਵੀ ਸੀਮਨ ਬਹੁਤ ਚੰਗਾ ਲੱਗਿਆ ਵਾ।
ਠੀਕ ਆ। ਠੀਕ ਆ ਜੀ। ਬਾਕੀ ਚੰਗੀ ਆ ਜੀ, ਸੋਹਣਾ ਥਣਾ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਫੋੜ ਸ਼ੰਗ ਭੂਰਾ ਵੀ ਨਹੀਂ ਜੀ। 6 ਦਿਨ ਬਾਈ ਦੱਸਦਾ ਕਿ ਡੇਟ ਮੁਤਾਬਕ ਪਏ ਆ ਜੀ।
ਕੋਈ ਬਈ ਇਹਨਾਂ ਨੂੰ ਛੋਟੀਆਂ ਤੇ ਲੈਂਥ ਵਾਈਜ਼ ਵੀ ਛੋਟੀਆਂ ਸਮਝ ਕੇ ਨਾ ਆਵੇ।
ਵੱਡੀ ਜਰਸੀ ਹੈ, ਬਲੈਕ ਕਲਰ ਦੀ ਆ, ਪਰ ਵੱਡੀ ਜਰਸੀ ਆ, ਕੋਈ ਛੋਟੀ ਮੰਨ ਕੇ ਨਾ ਵੀਰੇ ਕੋਈ ਆ ਜਾਵੇ।
ਹਾਂ, ਫੁੱਲ ਵੱਡੀ ਆ ਬਾਈ।
ਚੰਗੀ ਆ, ਚੰਗੇ ਦੁੱਧ ਵਾਲੀ ਆ। ਬਾਕੀ ਦੁੱਧ ਵੀ ਇਹਨਾਂ ਦਾ ਮੱਝਾਂ ਵਰਗਾ ਹੁੰਦਾ, ਫੈਟ ਆਉਂਦੀ ਹੁੰਦੀ ਆ ਚੰਗੀ ਵੀਰੇ। ਸੋਹਣਾ ਕੱਟ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੋੜ ਸ਼ਾਂਗ ਭੂਰਾ ਵੀ ਨਹੀਂ ਜੀ। ਤੇ ਇਹਦਾ ਜਾਇਜ਼ ਜੀ ਡਿਮਾਂਡ ਜੀ?
ਬਾਈ ਮੁੱਲ ਕਰਨ ਨੂੰ ਭਲਾ ਇਹਦਾ 75 ਕਰ ਲਈਏ, 70 ਕਰ ਲਈਏ, ਬਸ ਜਮਾ ਜੈਸ ਨੋ ਵਾਲਾ ਕੰਮ ਹੀ ਇਹਦਾ ਹੋਣਾ। 100 ਛੋੜ ਹੀ ਇਹਦੀ ਹੋਣੀ ਆ, 65 ਦੀ ਦੇਣੀ ਬਾਈ।
ਜੋੜਾ
ਮੈਂ ਤੈਨੂੰ ਦੱਸਤਾ ਵੀ ਜੋੜੇ 'ਚ ਵੀ ਨਹੀਂ ਹੋਣਾ।
ਜੋੜੇ ਚ ਵੀ ਨਹੀਂ ਹੋਣਾ।
ਹਾਂ, ਕਿਉਂਕਿ ਮੈਂ ਇਹਦਾ ਕੱਲੀ ਕਰਨ ਨੂੰ ਅੱਜ ਵੇਚਣ ਨੂੰ ਭਲਾ 70 72 ਹੀ ਵੇਚ ਗਏ ਯਾਰ, ਜੋੜੇ ਦਾ ਕਰਕੇ ਆਪਾਂ ਨੂੰ ਭਾਅ ਚ ਆਏ ਆ ਦੋਵਾਂ ਦਾ ਜੈਸ ਨੋ ਕਹਿਤਾ। ਮੇਰੀ ਮਿਹਨਤੀ ਆ ਬਾਈ, 64 ਵਾਲਾ ਵੀ ਫੋਨ ਨਾ ਲਾਵੇ ਯਾਰ।
ਅੱਛਾ, ਟੈਕਸ ਜੀ ਡਿਮਾਂਡ।
ਆਪਾਂ ਫੈਕਸ ਹੀ ਕਰਤਾ ਜਮਾ ਕੰਮ ਵੀ, ਕਿਉਂਕਿ ਐਵੇਂ ਭਕਾਈ ਕਰੀ ਅੱਗੇ ਬਾਈ ਉਹਦਾ ਕੋਈ ਫਾਇਦਾ ਨਹੀਂ ਯਾਰ।
ਠੀਕ ਆ। ਠੀਕ ਆ।
ਪਰ ਠੰਡੀ ਸੀ ਲੈਣੀ ਆ, ਨਾੜਾਂ ਵਿਖਾ ਦੇ ਲੈ ਲੈ।
ਠੀਕ ਆ। ਐਨ ਥੱਬੇ ਦਾ ਹਵਾਨਾ ਤਿਆਰ ਕਰੀ ਫਿਰਦੀ ਹੈ।
ਤੇ ਮੈਂ ਵਾਰ-ਵਾਰ ਆਣਾ ਬਾਈ, ਕੋਈ ਛੋਟੀਆਂ ਨਾ ਸਮਝੇ ਇਹਨਾਂ ਨੂੰ, ਜਿਹੜੀਆਂ ਦਾ ਕੱਦ ਮੀਡੀਅਮ ਹੋਇਆ ਆਪਾਂ ਕਵਾਂਗੇ।
ਹਾਂ, ਆਹ ਦੋਨੇ ਮੀਡੀਅਮ ਆ, ਉਹ ਦੋਨੇ ਵੱਡੀ ਆ।
ਹਾਂ
ਤੇ ਜਿਹੜੀ ਜਰਸੀ ਹੈਗੀ ਵੀਰੇ, ਗੋਲਡਨ ਜੇ ਕਲਰ ਦੀ ਜਰਸੀ ਆ ਇਹ।
ਬਾਈ, ਅੱਖਾਂ ਦੇ ਵਾਲ ਵੀ ਗੁਲਾਬੀ ਆ, ਕੰਨਾਂ ਦੇ ਬੂ, ਨੱਕ ਸੂਰ ਵੇਖ ਲਾ ਮਗਰੋਂ ਗੁਲਾਬੀ, ਥਣ ਗੁਲਾਬੀ ਆ ਵੈੜ ਦੇ।
ਹਾਂ, ਗੁਲਾਬੀ ਗੁਲਾਬੀ ਹੋਈ ਪਈ ਆ ਜੀ।
ਹਾਂ, ਪਹਿਲੇ ਸੂਏ ਉਹਨਾਂ ਨੇ ਕਿਹਾ ਗੁਲਾਬੀ ਰੱਖ ਬਾਈ, ਹਾਂ ਤੂੰ ਚੱਲ ਨਾ ਹੀ ਗੁਲਾਬੋ ਰੱਖ ਲੈ, ਚੱਲ ਐ ਗੱਲ।
ਗੁਲਾਬੋ ਹੀ ਆ, ਗੁਲਾਬੋ ਗੁਲਾਬੋ ਨਾ ਰੱਖ ਦਿੰਦੇ। ਠੀਕ ਆ।
17 ਕਿਲੋ ਦੁੱਧ ਚੋਇਆ ਵਾ ਬਾਈ।
ਠੀਕ ਆ।
ਦਿਨ ਇਹਦੇ ਪਏ ਆ ਪੂਰੇ ਅੱਜ 4।
ਠੀਕ ਆ।
ਇੱਕ ਅੱਧਾ ਦਿਨ ਉੱਤੇ ਵੀ ਲੈ ਸਕਦੀ, ਪਹਿਲਾਂ ਵੀ ਸੂ ਸਕਦੀ।
ਠੀਕ ਆ।
ਹਾਂ ਬਾਈ 17 ਅਗਲੇ ਨੇ ਕਿਹਾ, ਆਪਾਂ ਵੀ 16 17 ਮੰਨ ਕੇ ਲਈ ਆ, ਅਗਲੇ ਦੀ ਸੇਵਾ ਤੇ ਹੀ ਆ ਯਾਰ ਦੁੱਧ ਤਾਂ।
ਕਿੰਨਾ ਪਿਆ ਜੂ? ਠੀਕ ਆ।
ਆਪਾਂ ਐਵੇਂ ਇੱਥੇ ਫੜਾ ਮਾਰੀ ਜਾ ਕੇ ਇੰਨਾ ਦੇਊਗੀ ਬਈ, ਉਹ ਅਗਲਾ ਜਾ ਕੇ ਬਈ 4 ਦਿਨ ਪੱਠੇ ਨਾ ਪਾਏ ਪਸ਼ੂ ਨੇ ਦੁੱਧ ਕਾਹਦਾ ਦੇਣਾ।
ਇਹ ਤਾਂ ਗੱਲ ਹੈਗੀ ਆ।
ਠੀਕ ਆ ਨਾ, ਅਗਲਾ ਸਮਝ ਨਾ ਲਵੇ ਬਈ ਆਪਦੇ।
ਸਮਝ ਨਾ ਲਵੇ, ਪਾਈਆ ਦੀ ਗਾਰੰਟੀ ਨਹੀਂ ਆਪਣੇ।
ਹਾਂ ਬਾਈ, ਥਣਾ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਆ।
ਠੀਕ ਹੈ ਜੀ। ਠੀਕ ਹੈ ਜੀ। ਚੰਗੀ ਆ, ਨਿੱਗਰ ਆ, ਵਜਨ ਵਜੂਦ ਵਾਲੀ ਆ ਜੀ। ਤਿਆਰੀ ਵੀ ਸੋਹਣੀ ਕਰਦੀ ਆਉਂਦੀ ਆ। ਜਿਹੜੇ ਦਿਨ ਹੁੰਦੇ ਆ ਵੀਰੇ 2-4 ਦਿਨ ਵੱਧ ਵੀ ਸਕਦੇ ਹੁੰਦੇ ਆ, ਘੱਟ ਵੀ ਸਕਦੇ ਹੁੰਦੇ, ਦਿਨਾਂ ਦਾ ਕੋਈ ਫਿਕਸ ਨਹੀਂ ਹੁੰਦਾਗਾ ਜੀ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਮਾ ਹੱਥੀ ਚਵਾਈ ਵਾਲਾ ਮੋਟਾ ਥਾਣਾ।
ਆ ਬੂਥੀ ਵਿਖਾ ਬੈਠ ਦੀ ਮਾੜੀ ਜੀ ਲੈ,
ਥਣ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ ਜੀ।
ਬੂਥੀ ਵੀ ਚੈੱਕ ਕਰਾ ਜੀ ਪਹਿਲਾਂ ਲੈ
ਠੀਕ ਹੈ ਜੀ। ਲਓ ਫੇਸ ਕੁਆਲਿਟੀ ਵੀ ਕਰ ਲਓ ਚੈੱਕ ਕਰਮ ਵਾਲੀ ਦੀ। ਦੁੱਧ ਚੰਗਾ ਪਾਊਗੀ, ਪਰ ਬਾਕੀ ਵੀਰੇ ਸੇਵਾ ਦੇ ਸਿਰ ਤੇ ਸੋਹਣਾ ਫਿਟਨੈਸ ਵਾਲਾ ਹਵਾਨਾ ਜੀ। ਬਾਕੀ ਵੀਰੇ ਬਾਈ ਦੇ ਪਸ਼ੂ ਸਾਰੇ ਖਰੀਦਦੇ ਹੀ ਹੁੰਦੇ ਆ, ਨਾ ਤਾਂ ਕੋਈ ਸੂਏ ਦਾ ਵਹਿਮ ਕਰੇ ਬਾਈ, ਜਿਹੜਾ ਮਰਜ਼ੀ ਮੰਨ ਕੇ ਆ ਜੇ। ਤੇ ਆਪਦੀ ਵੀਰੇ ਜੇ ਕੋਈ ਸੂਇਆ ਸਵਾਇਆ ਨਾ ਗਾ ਤਾਂ ਆਪਦਾ ਚੋ ਕੇ ਲੈ ਜੇ, ਤੇ ਜੇ ਕੋਈ ਗੱਭਣ ਨਾ ਗਾ ਤਾਂ ਆਪਦਾ ਪਾਸ ਕਰਕੇ ਜ਼ਰੂਰ ਲੈ ਕੇ ਜਾਇਓ।
ਬਾਈ। ਬਾਕੀ ਜਿਹੜੀ ਗੱਲ ਹੁੰਦੀ ਆਪਾਂ ਜ਼ਿੰਮੇਵਾਰ ਬੈਠੇ ਹੁੰਦੇ ਆ ਥਣਾ ਦੇ।
ਠੀਕ ਆ।
ਆਪਣੇ ਘਰੇ ਪਸ਼ੂ ਦੇ ਥਣਾ ਜੋ ਨੀਕੀ ਆਪਾਂ ਅਗਲੇ ਨੂੰ ਦੱਸ ਕੇ ਦੇਈਦਾ। ਉਹ ਵੈੜ ਗੱਭਣ ਲਈ ਸੀ, ਤਿਲ ਹੋ ਗਈ ਸੂ ਕੇ ਆਪਾਂ ਵੇਚੀ ਨਹੀਂ ਬਾਈ, ਵੀ ਲਾਂਭਾ ਆਊਗਾ ਆਪਾਂ ਨੂੰ ਲੱਗਦਾ ਲਾਂਭੇ ਤੋਂ ਡਰ, ਤੈਨੂੰ ਸਿੱਧੀ ਗੱਲ ਦੱਸ ਦਿੰਦਾ।
ਠੀਕ ਆ।
ਲੈ
ਤੇ ਇਹਦੀ ਡਿਮਾਂਡ ਜੀ?
ਫੈਕਸ ਬਾਈ ਜਮਾ 100 ਛੋੜ 55 ਦੀ, ਕੋਈ 60 ਨਹੀਂ ਕੋਈ 65 ਨਹੀਂ, ਮੰਗਣ ਨੂੰ ਜਿੰਨਾ ਮਰਜ਼ੀ ਅੱਜ ਮੰਗ ਲੈਂਦੇ ਦਾ
55 ਦੀ। ਠੀਕ ਠੀਕ ਆ। ਤੇ ਆਹ ਕਿਹੜੀ ਜਾਤ ਚ ਪੈਂਦੀ ਆ?
ਬਾਈ। ਜਰਸੀ ਤੇ ਸਾਹੀਵਾਲ ਦਾ ਕ੍ਰਾਸ ਆ ਵੈੜ,
ਕ੍ਰਾਸ ਆ, ਗਰਮੀ ਵਾਲੇ ਤੋਹਫੇ ਹੀ ਆ।
16 17 ਕਿਲੋ ਅਗਲੇ ਨੇ ਇਹਦਾ ਕਿਹਾ ਵੀ ਇਹੀ ਚੋਇਆ।
ਹੂੰ
ਠੀਕ ਆ, ਭੈਣ ਭਰਾ ਵੀ ਆਪਦੀ ਸਮਝ ਨਾਲ ਲੈਣ।
ਹੂੰ
ਦਿਨ ਇਹਦੇ ਵੀ 2 ਜਾਂ 3 ਹੀ ਪਏ ਆ।
ਹੂੰ ਠੀਕ,
ਤਿਆਰ ਆ ਵੈੜ, ਥਣਾ ਦੀ ਭਾਰ ਪਿੱਛੇ ਦੀ ਆਪਣੀ ਇਹਦੀ ਵੀ ਫੁੱਲ ਗਾਰੰਟੀ ਆ, ਠੰਡੀ ਸੀਲ ਦੀ ਵੀ ਫੁੱਲ ਗਾਰੰਟੀ ਬਾਈ ਯਾਰ।
ਫੁੱਲ ਗਾਰੰਟੀ। ਠੀਕ ਆ।
ਠੰਡਾ ਸੀਲ ਦਾ ਤਕਰੀਬਨ ਬਾਈ ਜਰਸੀ ਇਹ ਹੁੰਦੀਆਂ ਹੀ ਆ, ਸਾਰਿਆਂ ਨੂੰ ਪਤਾ ਹੀ ਆ
ਠੀਕ ਆ। ਠੀਕ ਆ। ਬਾਕੀ ਚੰਗੀ ਆ ਜੀ, ਸੋਹਣਾ ਥਣਾਂ ਦਾ ਸਾਈਜ਼ ਆ। ਸਾਹੀਵਾਲ ਤੇ ਜਰਸੀ ਦਾ ਕ੍ਰੋਸ ਆ, ਫਾਇਦਾ ਹੋ ਜਾਂਦਾ ਬਈ ਇਹਦਾ ਜਿਹੜਾ ਫੈਟ ਆ ਰੇਟ ਹੋਰ ਵੀ ਵੱਧ ਜਾਣਾ ਮੇਰੇ, ਕਿਉਂਕਿ ਜਦੋਂ ਕ੍ਰੋਸ ਅੰਗ ਆ ਜਾਂਦਾ, ਜੇ ਤਾਂ HF ਨਾਲ ਹੋਵੇ ਤਾਂ ਦੁੱਧ ਵੱਧ ਜਾਂਦਾ, ਤੇ ਜੇ ਸਾਹੀਵਾਲ ਨਾ ਹੋ ਜੇ ਤਾਂ ਵੀਰੇ ਫੈਟ ਵੱਧ ਜਾਂਦੀ ਹੁੰਦੀ ਹੈ ਜੀ। ਦੁੱਧ ਜਿੰਨਾ ਪਿਆਊ ਚਿੱਟਾ ਪਿਆਊ, ਮੱਝਾਂ ਵਰਗਾ ਜਮਾ। ਮੱਝ ਲੈਣ ਜਾਓਗੇ 16-17 ਕਿਲੋ ਵਾਲੀ ਤਾਂ 2-2.5 ਲੱਖ ਦੀ ਆਊਗੀ।
ਬਾਈ।
ਬਜਟ ਥੋੜਾ ਤੁਹਾਡਾ, ਪੈਸੇ ਆਪਾਂ ਕਈ ਵਾਰ ਵੀਰ ਨੇ ਕਿਸੇ ਨੇ ਥੋੜੇ ਲਾਉਣੇ ਹੁੰਦੇ ਆ।
ਸਮੀ ਪਲੀ ਆ, ਨਿੱਗਰ ਆ, ਠੀਕ ਆ।
ਹੂੰ
ਆਹ ਭਾਅ ਚ ਲੋਕ ਹਿਮਾਚਲੀਆਂ ਦੇਈ ਜਾਂਦੇ ਆ, ਜਿਹਨਾਂ ਦੀਆਂ ਪਸਲੀਆਂ ਦੇਣੀਆਂ ਤੇ ਨਾ ਇੰਨਾ ਦੁੱਧ ਕੱਢਣਾ, ਆਪਾਂ ਲਿਖ ਕੇ ਵੀ ਦੇ ਦਾਂਗੇ।
ਹੂੰ ਠੀਕ ਆ।
ਹਿਮਾਚਲ ਵਾਲੀ 7-8 ਕਿਲੋ ਤੋਂ ਵੱਧ ਜੇ।
ਠੀਕ ਆ। ਬਾਕੀ ਵੀਰੇ ਆਪਦੀ ਸੇਵਾ ਗੌਰ ਹੁੰਦੀ ਆ। ਇਹਦਾ ਛੋਟਾ ਜਿਹਾ ਭਾ।
ਬਾ ਬਰਾੜਾ ਯਾਰ ਮੁੱਲ ਨਹੀਂ ਕਰਨਾ ਕਿਸੇ ਦਾ ਵੀ, 100 ਰੁਪਿਆ ਛੋੜ ਹੀ ਕਰਨੀ ਇਹਦੀ 51,000 ਚੋਂ।
ਹੂੰ ਹੂੰ ਕਿੰਨੇ ਚ ਜੀ?
51 ਚੋਂ। ਹਾਂ।
51,000 ਚ ਜੀ। ਠੀਕ ਆ, 51,000 ਚ ਬਾਈ ਕਹਿੰਦਾ 100 ਰੁਪਿਆ ਛੋੜ ਹੀ ਕਰਨੀ ਆ। ਭਾਅ ਤਾਂ ਛੋਟੇ ਛੋਟੇ ਹੀ ਹੁੰਦੇ ਆ ਬਾਈ ਦੇ। ਬਾਕੀ ਜਿਹਨੂੰ ਵੀ ਨਗ ਕੋਈ।
ਬਾਕੀ ਬਾਈ ਆਪਾਂ ਵਾਰ-ਵਾਰ ਕਹਿੰਦੇ ਆ ਵੀ ਥਣਾਂ ਦੀ, ਧਾਰ ਪਿੱਛੇ ਦੀ, ਠੰਡੇ ਸੀਲ ਦੀ ਆਪਣੇ ਸਾਰੇ ਪਸ਼ੂਆਂ ਦੀ ਫੁੱਲ ਗਾਰੰਟੀ ਆ, ਉਹਦੀ ਜੇਰ ਦੀ ਗਾਰੰਟੀ ਆ। ਬਸ ਦੁੱਧ ਦੇ ਨਾਲ ਅਗਲੇ ਨੇ ਦੱਸਿਆ, ਆਪਾਂ 2 ਕਿਲੋ ਘੱਟ ਦੱਸਦੇ ਹੁੰਦੇ ਆ ਬੰਦੇ ਦਾ। ਆਹ ਜੋੜੇ ਦਾ ਤਾਂ ਮੈਂ ਨੰਬਰ ਵੀ ਦੇ ਦੂੰ ਯਾਰ, ਜਿਹਨੇ ਚੋਈਆਂ ਆ।
ਠੀਕ ਆ, ਠੀਕ ਆ।
ਆਪਾਂ ਚੋਈਆਂ ਨਹੀਂ ਹਨਾ, ਤੁਰ ਫਿਰ ਕੇ ਲਈਆਂ, ਆਪਾਂ ਕਿਹਾ ਨਹੀਂ ਬਈ।
ਠੀਕ ਆ।
ਜਿਹੜਿਆਂ ਨੇ ਮੰਡੀਆਂ ਤੋਂ ਲਈਆਂ ਹੁੰਦੀਆਂ, ਉਹ ਕਦੇ ਨਹੀਂ ਕਹਿੰਦੇ ਹੁੰਦੇ ਅਸੀਂ ਨੰਬਰ ਦੇ ਦਾਂਗੇ।
ਠੀਕ ਹੈ ਜੀ।
ਆਪਾਂ ਕਹਿੰਦੇ ਆ ਜੋੜੇ ਦਾ ਨੰਬਰ ਦਊਂਗਾ ਮੈਂ, ਹੋਰ ਦੱਸੋ।
ਠੀਕ ਆ, ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।